पाइप पकड़ के घुमा रहे हैं दस
अरे छोड़ो इसको।
ना ना, आपने क्या करना है करो ना, आपने क्या
कुछ नहीं, आप आप वो रोक रहे हैं।
डिटेन करना है डिटेन करो, जाना है तो मुझे जाने दो।
आप रुको सर, दस मिनट रुको, अफसरों को आने दो तब जाएंगे आप।
सर, आपको लग रहा है कि कोई प्रेशर?
क्या क्या?
दस मिनट रुकिए आप, आ रहे हैं अफसर आ रहे हैं।
ये तार कौन लटका
आ रहे हैं, रुकिए आप। बाइक लो भाई,
आपको
पीछे उतना टाइम दे दो, टाइम भाजी। एक एक
एक खुद में क्यों उलझ रहे हो?
एक मिनट, हम हमें हमारे साथ
हमारे से ज्यादा वो जिम्मेवारी समझ रहे हैं।
हमारे साथ रवनीत सिंह बिट्टू है।
अरे तो यूनिफॉर्म का धक्के मारेगा।
अरे हमारे ये गाली देखो किस तरीके से गाली निकाल रहा है, माँ बहन की गाली निकाल रहे हैं, ये देखो माँ बहन की गाली,
रिटर्न करो सर।
एक मिनट सर, एक मिनट।
माँ बहन की गाली।
सर, एक मिनट।
ये प्रोटेक्ट के जब आपको कह दिया भैया आप रुको, आप क्यों मार रहे हो मेरे को? आप
गुरप्रीत
तेरे से ज्यादा मेरी
अकेला आदमी हूँ मैं।
आप पब्लिक में नहीं हो अब, हमारी जो ज्यादा जिम्मेवारी एरिया की आपसे ज्यादा हमें भी पता है इनको प्रोटेक्शन है, आपसे ज्यादा हमारी जिम्मेवारी एरिया को प्रोटेक्ट
भाई
यार, आप आप ऑफिसर हैं।
सर सर ठीक है।
आपस में बहस करो प्लीज।
ਚਲੋ ਉਹ ਤਾਂ ਅਲੱਗ ਇਸ਼ੂ ਹੈ।
ਪਰ ਲੱਗਦਾ ਜੀ ਕਿ ਪਹਿਲੀ ਵਾਰ ਹੀ ਦੋ ਧਿਰਾਂ ਦੀ ਪੁਲਿਸ ਵੀ ਆਪਸ ਚ ਕਿਤੇ ਨਾ ਕਿਤੇ।
ਪਰ ਮੈਂ ਇਹ ਕਹਿ ਰਿਹਾ ਹਾਂ ਵੀ ਇਹ ਐਫ ਆਈ ਆਰਾਂ ਦਰਜ ਜਿੰਨੀਆਂ ਮਰਜ਼ੀ ਕਰ ਲੇ, ਮੈਂ ਤਾਂ ਆਪ ਆਇਆ ਸੀ ਵੀ ਕਰ ਲਾ ਅੰਦਰ ਭਾਈ ਜਿੰਨਾ ਕਰ ਹੁੰਦਾ, ਪਰ ਮੇਰੇ ਵਰਕਰ ਤੇ ਜੇ ਦੇਖੇਗਾ, ਮੇਰੀ ਕਿਸੇ ਤੇ ਆਪਣੇ ਉਂਗਲੀ ਉਠਾਏਗਾ ਤਾਂ ਮੈਂ ਇਹ ਬਰਦਾਸ਼ਤ ਨਹੀਂ ਕਰੂੰਗਾ। ਉਹਦੇ ਲਈ ਮੈਨੂੰ ਕਿਤੇ ਹੱਦ ਤੱਕ ਜਾਣਾ ਪਵੇ। ਆਹ ਆਹ ਤਾਂ ਕੰਧਾਂ ਨੇ ਨਾ, ਇਹ ਤਾਂ ਗੇਟ ਲਾ ਲੇ ਨਾ, ਸੀਐਮ ਬਾਹਰ ਤਾਂ ਨਿਕਲੂਗਾ ਨਾ, ਬਾਹਰ ਫੰਕਸ਼ਨ 'ਚ ਜਾ ਕੇ ਰੋਲ ਮਿਲ ਲੂੰਗਾ ਕਿਤੇ। ਕੀ ਗੱਲ, ਆਮ ਬੰਦਾ ਜੇ ਆਮ ਇੱਕ ਵਰਕਰ ਸੀਐਮ ਹਾਊਸ ਨਹੀਂ ਆ ਸਕਦਾ, ਸੀਐਮ ਹਾਊਸ ਦੇ ਵਿੱਚ ਇਕੱਲਾ ਬੰਦਾ, ਮੈਂ ਮੰਨਦਾ ਇੱਕ ਸੌ ਚੁਤਾਲੀ ਧਾਰਾ ਲੱਗਦੀ ਆ, ਪੰਜ ਬੰਦੇ ਨਹੀਂ ਹੋ ਸਕਦੇ, ਪਰ ਇੱਕ ਬੰਦਾ ਉਹ ਤੋਂ ਕੀ ਸੀਐਮ ਨੂੰ ਖਤਰਾ ਵੀ? ਇਹ ਸੀਐਮ ਜਿਹੜਾ ਕਹਿੰਦਾ ਸੀ ਵੀ ਅਸੀਂ ਸਿਕਿਉਰਿਟੀ ਨਹੀਂ ਲੈਣੀ, ਜਿਹੜਾ ਕਹਿੰਦਾ ਸੀ ਅਸੀਂ ਕੋਈ ਗੱਡੀ ਨਹੀਂ ਲੈਣੀ, ਅੱਜ ਉਹਨੂੰ ਇੱਕ ਮਿਨਿਸਟਰ ਤੋਂ ਵੀ ਖਤਰਾ ਹੋ ਗਿਆ। ਉਹ ਸਿਕਿਉਰਿਟੀ ਬ੍ਰੀਚ ਉਹਦੀ ਮਿਨਿਸਟਰ ਇੱਕ ਮੰਤਰੀ ਹੋ ਕੇ ਉਹਦੇ ਨਾਲ ਸਿਕਿਉਰਿਟੀ ਬ੍ਰੀਚ ਹੋ ਗਈ ਸੀਐਮ ਦੀ। ਵਾਹ ਜੀ ਵਾਹ, ਸੀਐਮ ਸਤੌਜ ਸਾਹਿਬ ਬੱਲੇ ਤੁਹਾਡੇ।
ਤੇ ਹੁਣ ਤੁਸੀਂ ਕੰਪਲੀਟ ਕਰੋਗੇ, ਫਾਰਮਲ ਕੰਪਲੀਟ ਕਰੋਗੇ ਇਹਨਾਂ ਦੇ?
ਨਹੀਂ, ਕੰਪਲੇਂਟ ਤਾਂ ਜਿਹੜਾ ਸਿਕਿਉਰਿਟੀ ਆਫੀਸਰ ਨੇ, ਜਿਹੜੇ ਸਿਕਿਉਰਿਟੀ ਦੇਖਦੇ ਆ, ਉਹਨਾਂ ਨੇ ਰੋਜ਼ ਆਪਣੇ ਜਿਹੜੀ ਆ ਉਹ ਉਹਦੇ ਬਾਰੇ ਰਿਪੋਰਟ ਦੇਣੀ ਹੈ। ਤੇ ਕੋਈ ਆਫੀਸਰ ਕਿਸੇ ਸਿਕਿਉਰਿਟੀ ਸੈਂਟਰ ਸਿਕਿਉਰਿਟੀ ਨੂੰ ਕਿਉਂ ਰੋਕੇ ਕਿਸੇ ਨਾਲ? ਜੇ ਉਹ ਬਾਹਰਲੇ ਪਾਸੇ ਨੇ, ਕਿਸੇ ਫੰਕਸ਼ਨ 'ਚ ਨਹੀਂ ਗਏ, ਸੜਕ ਤੇ ਫਿਰ ਰਹੇ ਆ, ਸੜਕ ਤੇ ਉਹ ਸਿਕਿਉਰਿਟੀ ਨੂੰ ਕਿਉਂ ਬਰੀਚ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਕਿਉਂ ਅਲੱਗ ਅਲੱਗ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ? ਇਹ ਬੜਾ ਗੰਭੀਰ ਮਸਲਾ ਏ, ਇਹ ਛੋਟਾ ਮਸਲਾ ਨਹੀਂਗਾ। ਇਸੇ ਤਰੀਕੇ ਨਾਲ ਪੰਜਾਬ ਪੁਲਿਸ ਹਮੇਸ਼ਾ ਸੀਐਮ ਸਿਕਿਉਰਿਟੀ ਵਾਪਸ ਲੈ ਕੇ ਹੀ ਅਟੈਕ ਕਰਾਉਂਦੇ ਰਹੇ ਆ, ਸਿੱਧੂ ਮੂਸੇਵਾਲੇ ਤੋਂ ਲੈ ਕੇ। ਉਹੀ ਕਿਤੇ ਨਾ ਕਿਤੇ ਇਹ ਕੰਮ ਸੀ ਵੀ ਸੀਐਸਐਫ ਵਾਲਿਆਂ ਨੂੰ ਇਹ ਕੋਸ਼ਿਸ਼ ਕਰ ਰਹੇ ਸੀ ਵੀ ਇਹਨਾਂ ਨੂੰ ਅਲੱਗ ਕਰ ਦਈਏ, ਤੇ ਮੈਨੂੰ ਕਿਤੇ ਨਾ ਕਿਤੇ ਕੋਈ ਉਹ ਮੈਨੂੰ ਕੋਈ ਪਰਵਾਹ ਨਹੀਂ ਗੀ, ਉਹ ਉਹ ਕੋਈ ਗੱਲ ਨਹੀਂ ਗੀ, ਪਰ ਮੇਰੇ ਵਰਕਰ ਤੇ ਧੱਕਾ ਨਹੀਂ। ਮੈਂ ਜਿਹੜੇ ਮੇਰੇ ਗਰੀਬ ਵਰਕਰ ਜਿਨ੍ਹਾਂ ਨੂੰ ਇਹਨੇ ਜੇਲ੍ਹ 'ਚ ਸਿੱਟਿਆ ਏ, ਦਸ ਤਰੀਕ ਦਾ ਮੇਰੀ ਜ਼ਿੰਮੇਵਾਰੀ ਉਹਨਾਂ ਦੇ ਪਰਿਵਾਰਾਂ ਲਈ ਆ, ਮੇਰੀ ਜ਼ਿੰਮੇਵਾਰੀ ਉਹਨਾਂ ਬੱਚਿਆਂ ਲਈ ਆ। ਜੇ ਉਹਨਾਂ ਵੱਲ ਇਹ ਝਾਕਣਗੇ ਬੁਰੀ ਨਿਗਾਹ ਨਾਲ, ਮੈਂ ਕਿਸੇ ਹੱਦ ਤੇ ਵੀ ਜਾਊਂਗਾ। ਮੈਨੂੰ ਮੇਰੇ ਤੇ ਪਰਚੇ ਕਰੇ ਕੋਈ ਪਰਵਾਹ ਨਹੀਂ, ਮੈਂ ਪਿਛਲੀ ਵਾਰ ਵੀ ਜੇਲ੍ਹ 'ਚ ਗਿਆ ਸੀ, ਹੁਣ ਵੀ ਚਲੇ ਜਾਊਂਗਾ। ਇਹ ਸੰਘਰਸ਼ ਕਰਨੇ ਹੀ ਪੈਂਦੇ ਆ। ਪਰ ਜੇ ਮੇਰੇ ਵਰਕਰ ਵੱਲ ਬੁਰੀ ਨਜ਼ਰ ਨਾਲ ਦੇਖੂਗਾ, ਬੀਜੇਪੀ ਦੇ ਵਰਕਰ ਵੱਲ ਇਹ ਝਾਕੂਗਾ, ਉਹਦੇ ਲਈ ਮੈਂ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰੂੰਗਾ। ਕਿਸੇ ਹੱਦ ਤੇ ਕੀ ਮੈਂ ਜਾ ਜਾ ਸਕਦਾ। ਮੈਂ ਇਹ ਇਹਦੀ ਪੁਲਿਸ ਨੂੰ ਵੀ ਕਹਿਣਾ ਚਾਹੁੰਦਾ, ਇਹਦੇ ਅਫਸਰਾਂ ਨੂੰ ਵੀ ਕਹਿਣਾ ਚਾਹੁੰਦਾ ਬਈ ਤੁਸੀਂ ਇਹ ਬੇਇਨਸਾਫੀ ਨਾ ਕਰੋ, ਇਹ ਪੁਲਿਸ ਰਾਜ ਨਾ ਬਣਾਓ। ਇਹ ਪੰਜਾਬ ਸਤਾਈ ਤੋਂ ਪਹਿਲਾਂ ਪਹਿਲਾਂ ਹੀ ਇਹਨੇ ਮੁੱਖ ਮੰਤਰੀ ਨਹੀਂ ਰਹਿਣਾ, ਇਹਨੇ ਤਾਂ ਚਲੇ ਜਾਣਾ, ਤੁਸੀਂ ਉਰੇ ਹੀ ਰਹਿਣਾ, ਤੁਸੀਂ ਉਰੇ ਹੀ ਲੋਕਾਂ ਦੀ ਸੇਵਾ ਕਰਨੀ ਆ। ਇਸ ਕਰਕੇ ਪੰਜਾਬ ਦੇ ਬੱਚਿਆਂ ਨਾਲ ਯਾਰ ਇੰਨਾ ਧੱਕਾ, ਇਹ ਕਹਿੰਦੇ ਆ ਬੜੀ ਤਕਲੀਫ ਬਈ ਜੇ ਕੋਈ ਕੈਨੇਡਾ ਤੋਂ ਅਮਰੀਕਾ ਤੋਂ ਜਿਹੜੇ ਜਹਾਜ਼ ਆ ਰਹੇ ਆ, ਬੜੀ ਮਾੜੀ ਗੱਲ ਆ, ਪਰ ਉਹਨਾਂ ਦੇ ਨਾਲ ਜੇ ਜੋ ਕੁਝ ਤੂੰ ਕਰ ਰਿਹਾ ਆਪਣੀਆਂ ਜੇਲ੍ਹਾਂ 'ਚ ਬਈ, ਜੋ ਤੂੰ ਮੇਰੇ ਬੀਜੇਪੀ ਦੇ ਵਰਕਰਾਂ ਨਾਲ ਕਰ ਰਿਹਾ, ਚੱਕੀ 'ਚ ਬੰਦ ਕਰਕੇ ਰੱਖਿਆ ਦੇ।
ਬਿੱਟੂ ਜੀ, ਉਹ ਤਾਂ ਕਹਿੰਦੇ ਮੇਰੇ ਘਰ ਦੇ ਦਰਵਾਜ਼ੇ ਖੁੱਲੇ ਨੇ। ਉਹ ਕਹਿੰਦਾ ਜਦੋਂ ਵੀ ਪ੍ਰਦਰਸ਼ਨ ਕਰਨਾ ਮੇਰੇ ਨਾਲ ਘਰੇ ਆ ਕੇ ਗੱਲ ਕਰੋ, ਪ੍ਰਦਰਸ਼ਨ ਸੜਕਾਂ ਨਾ ਰੋਕੋ। ਉਹ ਤਾਂ ਹਮੇਸ਼ਾ ਹੀ ਕਹਿੰਦੇ।
ਹਮੇਸ਼ਾ ਮੈਂ ਤਾਂ ਕੱਲਾ ਆਇਆ ਅੱਜ ਦੇਖ, ਹੁਣ ਹੁਣ ਖੁੱਲੇ ਸੀ ਦਰਵਾਜ਼ੇ, ਡੰਡਿਆਂ ਤੇ ਬੰਦੂਕਾਂ ਨਾਲ ਖੜੇ ਸੀ ਸਾਰੇ ਅਫਸਰ, ਤੇ ਪਤਾ ਨਹੀਂ ਹਜੇ ਕਿਹੜੇ ਕਿਹੜੇ ਅਫਸਰ ਤੇ ਕਾਰਵਾਈ ਹੋ ਜਾਏ ਵੀ ਇੱਥੇ ਤੱਕ ਪਹੁੰਚ ਵੀ ਕਿਵੇਂ ਗਿਆ।
ਗਿਣਿਆ ਜਾ ਰਿਹਾ ਹੈ।
ਅਫਸਰਾਂ ਤੇ ਕਾਰਵਾਈ ਹੋ, ਸਿਕਿਉਰਿਟੀ ਬ੍ਰੀਚ, ਇਹ ਸੀਐਮ ਹਾਊਸ ਤੇ ਕੋਈ ਆ ਸਕਦਾ, ਬਾਹਰ ਸੜਕ ਤਾਂ ਇਹਨਾਂ ਦੀ ਨਹੀਂ ਗਈ, ਜਿਹੜੀਆਂ ਸੜਕਾਂ ਦੋਨੋਂ ਚੀਫ ਮਿਨਿਸਟਰ ਦੀਆਂ ਏ।
ਪਰ ਉਹ ਕਹਿੰਦੇ ਪ੍ਰੋਟੋਕੋਲ ਹੈ ਜੀ।
ਇਹ ਕਹਿੰਦੇ ਸੀ ਵੀ ਇਹ ਖੋਲਾਂਗੇ ਸੜਕਾਂ, ਅੱਜ ਤੱਕ ਉਹ ਸੜਕ ਨਹੀਂ ਖੁੱਲੀ, ਕਿਉਂ ਨਹੀਂ ਖੁੱਲੀ?
ਪਰ ਉਹ ਕਹਿੰਦੇ ਪ੍ਰੋਟੋਕੋਲ ਹੈ ਜੀ।
ਚਲੋ ਉਹ ਤਾਂ ਯਾਰ ਕੁਝ ਵੀ ਕਹਿਣ, ਮੈਂ ਤਿਆਰ ਹਾਂ ਉਸ ਲਈ।
ਸਰ, ਆਪਨੇ ਸਿਸੋਦੀਆ।